ਸਤਿ ਸ਼੍ਰੀ ਅਕਾਲ, can TV Punjabi ਵੇਖ ਰਹੇ ਹੋ ਤੁਸੀਂ ਤੇ ਅੱਜ ਇੱਕ ਹੈਰਾਨ ਕਰਦਾ ਮਾਮਲਾ ਜਿਸ ਨੇ ਹਰ ਕਿਸੇ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਤੇ ਤੁਸੀਂ ਵੀ ਉਹ ਤਸਵੀਰਾਂ ਜ਼ਰੂਰ ਵੇਖੀਆਂ ਹੋਣੀਆਂ ਨੇ ਜਿੱਥੇ ਘਰ ਦੇ ਵਿੱਚ ਵੈਣ ਪੈ ਰਹੇ ਨੇ ਤੇ ਇੱਕ ਪਿਤਾ ਦੇ ਵੱਲੋਂ ਆਪਣੀ ਅਠਾਰਾਂ ਸਾਲਾ ਗੋਲਡ ਮੈਡਲਿਸਟ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਕਾਰਨ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸਿਰਫ ਇਹੋ ਕਾਰਨ ਸੀ ਕਿ ਧੀ ਅੱਗੇ ਪੜ੍ਹਨਾ ਚਾਹੁੰਦੀ ਸੀ, ਉਸਦੇ ਸੁਪਨਿਆਂ ਨੂੰ ਖੰਭ ਲਾਉਣਾ ਚਾਹੁੰਦੀ ਸੀ, ਪਰ ਸ਼ਾਇਦ ਪਿਤਾ ਨੂੰ ਇਹ ਗਵਾਰਾ ਨਹੀਂ ਸੀ। ਤੇ ਬੜਾ ਹੈਰਾਨ ਕਰਦਾ ਇਹ ਮਾਮਲਾ ਜਿੱਥੇ ਕਹੀ ਦੇ ਨਾਲ ਘਰ ਦੇ ਵਿੱਚ ਸੁੱਤੀ ਪਈ ਉਸ ਧੀ ਨੂੰ ਪਿਓ ਦੇ ਵੱਲੋਂ ਮਾਰ ਮੁਕਾਇਆ ਗਿਆ। ਤਾਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਪਰ ਵੱਡੇ ਸਵਾਲ ਨੇ ਕਿ ਆਖਰ ਇੱਕ ਧੀ ਜੋ ਕਿ ਸ਼ਾਇਦ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਉਸਦੇ ਪਿਤਾ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ? ਅੱਜ ਦੇ ਸਮੇਂ ਦੇ ਵਿੱਚ ਵੀ ਅਜਿਹੀ ਕੋਝੀ ਮਾਨਸਿਕਤਾ ਵਾਲੇ ਲੋਕ ਨੇ ਕਿ ਜਿਹੜੇ ਧੀਆਂ ਨੂੰ ਅੱਗੇ ਪੜ੍ਹਨ ਨਹੀਂ ਦੇਣਾ ਚਾਹੁੰਦੇ। ਅਠਾਰਾਂ ਸਾਲ ਦੀ ਹੋ ਚੁੱਕੀ ਸੀ, ਸਕੂਲ ਦੀ ਪੜ੍ਹਾਈ ਪੂਰੀ ਕਰ ਲਈ ਸੀ, ਅੱਗੇ ਕੁੜੀ ਪੜ੍ਹਨਾ ਚਾਹੁੰਦੀ ਸੀ, ਪਰ ਉਸਨੂੰ ਸਮਝਾਇਆ ਵੀ ਜਾ ਸਕਦਾ ਸੀ। ਘਰੇ ਭਰਾ ਤੇ ਮਾਂ ਮੌਜੂਦ ਨਹੀਂ ਸਨ ਜਿਸ ਵੇਲੇ ਪਿਤਾ ਦੇ ਵੱਲੋਂ ਕਹੀ ਚੁੱਕ ਕੇ ਆਪਣੀ ਹੀ ਧੀ ਨੂੰ ਮਾਰ ਮੁਕਾਇਆ ਗਿਆ, ਉਸਦੇ ਸਾਹ ਕੱਢ ਦਿੱਤੇ ਗਏ ਤੇ ਸਿਰਫ ਇਹੋ ਕਾਰਨ ਕਿ ਉਹ ਗੋਲਡ ਮੈਡਲਿਸਟ ਧੀ, ਹਰ ਸਬਜੈਕਟ ਦੇ ਵਿੱਚ ਅੱਵਲ ਆਉਣ ਵਾਲੀ ਉਹ ਧੀ ਜਿਹੜੀ ਹੈ ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਆਪਣੇ ਸੁਪਨਿਆਂ ਨੂੰ ਖੰਭ ਲਾਉਣਾ ਚਾਹੁੰਦੀ ਸੀ ਤੇ ਉਸ ਮਾਪਿਓ ਦਾ ਨਾਂ ਹੀ ਰੋਸ਼ਨ ਕਰਨਾ ਚਾਹੁੰਦੀ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਜੋ ਦਰਿੰਦਗੀ ਇਸ ਪਿਤਾ ਨੇ ਕੀਤੀ ਹੈ ਸ਼ਾਇਦ ਕਿਸੇ ਨੇ ਨਹੀਂ ਕੀਤੀ ਹੋਣੀ ਤੇ ਤੁਸੀਂ ਵੀ ਇਸ ਨੂੰ ਲਾਹਨਤਾਂ ਹੀ ਪਾਓਗੇ। ਹਾਲਾਂਕਿ ਮੌਕੇ ਤੋਂ ਪਿਤਾ ਫਰਾਰ ਹੋ ਚੁੱਕਿਆ ਹੈ। ਅਬੋਹਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਜਿੱਥੇ ਆਪਣੀ ਧੀ ਨੂੰ ਆਪਣੇ ਹੱਥੀਂ ਮਾਰ ਮੁਕਾਉਣ ਤੋਂ ਬਾਅਦ ਇਹ ਜਿਹੜਾ ਪਿਤਾ ਹੈ ਇਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਹਾਲਾਂਕਿ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਾਂ ਘਰੇ ਬੈਠੀ ਵਹਿਣ ਪਾ ਰਹੀ ਹੈ ਜੋ ਇਹ ਸੋਚ ਰਹੀ ਹੈ ਕਿ ਸ਼ਾਇਦ ਮੈਂ ਅੱਜ ਘਰੋਂ ਬਾਹਰ ਗਈ ਹੀ ਕਿਉਂ, ਜੇ ਮੈਂ ਨਾ ਜਾਂਦੀ ਤਾਂ ਸ਼ਾਇਦ ਮੇਰੀ ਧੀ ਅੱਜ ਮੇਰੇ ਕੋਲ ਮੌਜੂਦ ਹੁੰਦੀ, ਜ਼ਿੰਦਾ ਹੁੰਦੀ। ਪਰ ਇਸ ਪਿਓ ਨੇ ਜੋ ਕੀਤਾ ਇਸ ਤੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਰੱਖੋ ਕਿ ਆਖਿਰ ਕੀ ਕਾਰਨ ਰਹੇ ਨੇ ਅੱਜ ਦੇ ਸਮੇਂ ਦੇ ਵਿੱਚ ਕਿ ਅਜਿਹੇ ਲੋਕ ਸੱਚੀ ਉਹ ਹੈਗੇ ਨੇ ਜਿਹੜੇ ਧੀਆਂ ਨੂੰ ਅੱਗੇ ਪੜ੍ਹਨ ਨਹੀਂ ਦੇਣਾ ਚਾਹੁੰਦੇ। ਉਹ ਸਿਰਫ ਕੁੜੀ ਇੰਨਾ ਕੁ ਚਾਹੁੰਦੀ ਸੀ ਕਿ ਮੈਂ ਅੱਗੇ ਪੜ੍ਹਾਂ ਲਿਖਾਂ, ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰਨਾ, ਪਰ ਨਾਮ ਕੀ ਰੋਸ਼ਨ ਕਰਨਾ ਸੀ, ਇਸ ਦਰਿੰਦਰ ਪਿਤਾ ਨੇ ਤਾਂ ਉਸ ਦੀ ਜਾਨ ਹੀ ਕੱਢ ਲਈ ਹੈ।
ਅੱਜ ਜਿਹੜੀ ਘਟਨਾ ਹੋਈ ਹੈ, ਵਾਰਦਾਤ ਹੋਈ ਹੈ, ਪਹਿਲਾਂ ਸਾਨੂੰ ਦੱਸੋ ਵੀ ਇਹ ਵ- ਕੀ ਘਟਨਾ ਹੋਈ ਹੈ ਜੀ?
ਜੀ, ਅੱਜ ਇੱਕ ਮਿੱਡਾ ਪਿੰਡ ਦੇ ਵਿੱਚ ਇੱਕ ਫਾਦਰ ਵੱਲੋਂ ਜਿਹੜਾ ਹੈ ਆਪਦੀ ਲੜਕੀ ਦਾ ਮਰਡਰ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਕੀ ਅ, ਮੌਕੇ ਤੇ ਆ ਕੇ ਉਹਦੀ ਮਾਤਾ, ਜਿਹੜੀ ਲੜਕੀ ਦੀ ਮਾਤਾ ਹੈ ਜਸਵਿੰਦਰ ਕੌਰ, ਉਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਕਿ ਇੱਕ ਪਿਤਾ ਵੱਲੋਂ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ ਕਿ ਪੜ੍ਹਾਈ ਕਰਕੇ ਸਰ।
ਤੇ ਉਮਰ ਕਿੰਨੀ ਸੀ ਲੜਕੀ ਦੀ ਜੀ?
ਲੜਕੀ ਦੀ ਉਮਰ ਕਰੀਬ ਅਠਾਰਾਂ ਕੁ ਸਾਲ ਦੀ।
ਕੀ ਟਾਈਮ ਸੀ ਜਦੋਂ ਮਰਡਰ ਕੀਤਾ ਗਿਆ ਜੀ?
ਇਹ ਦੱਸਣ ਦੇ ਮੁਤਾਬਿਕ ਕਰੀਬ ਸੱਤ ਕੁ ਵਜੇ ਸਵੇਰੇ।
ਮੈਮ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਰਡਰ ਹੋ ਗਿਆ? ਕਿ ਕਿਸੇ ਮੁਖਬਰ ਨੇ ਜਾਂ ਕਿਵੇਂ?
ਨਹੀਂ, ਐਕਚੁਅਲ ਦੇ ਵਿੱਚ ਅਸੀਂ ਸੀਗੇ ਗਸ਼ਤ ਤੇ ਸੀਗੇ ਤੇ ਸਾਡੇ ਕੋਲ ਇੱਥੇ ਜਦੋਂ ਗਸ਼ਤ ਦੇ ਕੋਲ ਦਾਣਾ ਮੰਡੀ ਕੋਲੇ ਆਏ ਤਾਂ ਮਾਤਾ ਤੇ ਉਹਦੇ ਬ੍ਰਦਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ।
ਹਾਂਜੀ ਹਾਂਜੀ। ਤੇ ਇਹ ਕ- ਪਤਾ ਲੱਗਿਆ ਇਹਦਾ ਪੋਸਟਮਾਰਟਮ ਹੋ ਚੁੱਕਿਆ ਜਾਂ ਕਰਾਉਣਾ ਹੈ ਜੀ?
ਨਹੀਂ ਜੀ, ਹਜੇ ਉਹ ਕਾਰਵਾਈ ਚੱਲ ਰਹੀ ਹੈ।
ਕੀ ਕਾਰਵਾਈ ਦੀ ਬਣੂਗੀ ਕਿ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ?
ਨਹੀਂ, ਉਹ ਪੋਸਟਮਾਰਟਮ ਵੈਸੇ ਅਸੀਂ ਫਿਲਹਾਲ ਅ, ਬਿਆਨਾਂ ਤੇ ਪਰਚਾ ਦਰਜ ਕਰ ਰਹੇ ਵੀ ਹਾਂ ਮੈਟਰ ਦਾ।
ਇਹ ਮੈਮ, ਲੜਕੀ ਜਿਹੜੀ ਪੜ੍ਹ ਰਹੀ ਸੀ ਤੇ ਕਿੱਥੇ ਪੜ੍ਹ ਰਹੀ ਸੀ ਤੇ ਕੀ ਕਰ ਰਹੀ ਸੀਗੀ?
ਇਹ ਸੀਜੀਸੀ ਮੁਹਾਲੀ ਦੇ ਵਿੱਚ ਉੱਥੇ ਹੀ ਰਹਿੰਦੀ ਸੀ ਪੀਜੀ ਦੇ ਵਿੱਚ, ਤੇ ਉੱਥੇ ਆਪਦੀ ਬੀਕਾਮ ਦੀ ਸਟੱਡੀ ਕਰ ਰਹੀ ਹੈ।
ਠੀਕ ਹੈ ਜੀ। ਕੋਈ ਕਾਰਨਾਂ ਦਾ ਪਤਾ ਲੱਗਾ ਜੀ ਵੀ ਕੀ ਕੀ ਕਾਰਨ ਹੋ ਸਕਦੇ ਆ ਜੀ?
Thank you.
ਐਕਚੁਅਲ ਦੇ ਵਿੱਚ ਦੱਸਣ ਦੇ ਮੁਤਾਬਿਕ ਤਾਂ ਇਹੀ ਹੈਗਾ ਕਿ ਜਿਹੜਾ ਫਾਦਰ ਸੀਗਾ ਉਹ ਨਹੀਂ ਚਾਹੁੰਦਾ ਸੀਗਾ ਕਿ ਲੜਕੀ ਅੱਗੇ ਸਟੱਡੀ ਕਰੇ।
ਠੀਕ ਹੈ ਜੀ।
ਪਰੰਤੂ ਜਿਹੜੀ ਉਹਦੀ ਮਦਰ ਸੀ ਤੇ ਲੜਕੀ ਚਾਹੁੰਦੀ ਸੀ, ਦੋਨੇ ਚਾਹੁੰਦੇ ਸੀਗੇ ਕਿ ਅਸੀਂ ਅੱਗੇ ਪੜ੍ਹਾਈ ਕਰਕੇ ਬੱਚੇ ਨੂੰ ਕਿਸੇ ਅ, ਕਾਮਯਾਬੀ ਤੇ ਭੇਜੀਏ।
ਇਹ ਲੜਕੀ ਸੁਣਨ ਦੇ ਵਿੱਚ ਆਇਆ ਵੀ ਇਹ ਗੋਲਡ ਮੈਡਲਿਸਟ ਵੀ ਸੀਗੀ, ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀਗੀ।
ਅ, ਹਾਂਜੀ, ਪੇਰੈਂਟਸ ਵੱਲੋਂ ਤਾਂ ਇਹੀ ਕਿਹਾ ਜਾ ਰਿਹਾ ਜੀ।